ਪਹਿਲਾਂ ਤਾਂ ਸਾਰਿਆਂ ਨੂੰ ਮੀਡੀਆ ਨੂੰ ਸਤਿ ਸ੍ਰੀ ਅਕਾਲ ਜੀ, ਤੇ ਮੈਂ Hardeep film entertainment U K limited.
Mike mike
ਇੱਕ ਮਾਈਕ ਚੈੱਕ ਕਰੋ।
ਅੱਛਾ,
ਹਾਂਜੀ।
ਹੈਲੋ, ਪਹਿਲਾਂ ਤਾਂ ਸਾਰੇ ਮੀਡੀਆ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਤੇ ਮੈਂ Hardeep film entertainment U K limited ਤੇ ਹਰਦੀਪ ਸਿੰਘ ਮੇਰਾ ਨਾਮ ਹੈ ਜੀ। ਤੇ ਯੂਕੇ 'ਚ ਮੈਂ ਪਹਿਲਾ first acting dancing school ਖੋਲ੍ਹਣ ਜਾ ਰਿਹਾ, ਜਿਹਦੇ ਵਿੱਚ ਅਸੀਂ ਨਵੇਂ ਟੈਲੈਂਟ ਨੂੰ ਚਾਂਸ ਦੇਵਾਂਗੇ ਬਰਮਿੰਘਮ ਦੇ ਵਿੱਚ, ਤੇ ਪੰਜਾਬੀ ਫਿਲਮਾਂ ਐਂਡ ਵੈਬ ਸੀਰੀਜ਼ ਬਣਾਵਾਂਗੇ। ਤੇ ਪਹਿਲੀ ਸਾਡੀ ਫਸਟ ਹੈਗੀ ਆ ਕੁੜੀਆਂ ਪੰਜਾਬ ਦੀਆਂ, ਜੋ ਕਿ ਸਾਡੇ ਡਾਇਰੈਕਟ ਕੀਤੀ ਹੈ ਸ਼ਿਵਮ ਸ਼ਰਮਾ, ਜਿਹਦੀ ਸ਼ੂਟਿੰਗ ਆਲਰੇਡੀ ਇੱਥੇ ਹੀ ਡਨ ਹੋ ਗਈ ਹੈ ਨਾ, ਤੇ ਨੈਕਸਟ ਅਸੀਂ ਯੂਕੇ ਕਰ ਰਹੇ ਹਾਂ। ਤੇ ਬਸ ਜੀ ਤੁਹਾਡਾ ਪਿਆਰ ਚਾਹੀਦਾ ਸਾਰਿਆਂ ਦਾ।
ਕੀ ਕੀ ਤੁਹਾਡੇ ਜ਼ਿਹਨ 'ਚ ਕੀ ਸੀਗਾ ਕਿ ਇਸ ਵੈਬ ਸੀਰੀਜ਼ ਲਈ ਤੁਸੀਂ ਇਹਨੂੰ ਪ੍ਰੋਡਿਊਸ ਕੀਤਾ?
ਮੇਰੇ ਤਾਂ ਕੁੜੀਆਂ ਦੇ ਉੱਪਰ ਮਤਲਬ ਕਿ ਕੋਈ ਨਵਾਂ ਨਿਊ ਕਨਸੈਪਟ ਹੋਵੇ ਨਾ, ਜਿੱਦਾਂ ਕਰਕੇ ਬੰਦਾ ਕਹਿੰਦਾ ਵੀ ਕੁੜੀਆਂ ਵਾਸਤੇ ਯੂਕੇ ਵਿੱਚ ਕਾਫੀ ਅਚੀਵਮੈਂਟ ਕਰਦੀਆਂ ਕੁੜੀਆਂ, ਤੇ ਅਸੀਂ ਦੇਖਦੇ ਹਾਂ ਕਈ ਸਾਲਾਂ ਤੋਂ, ਮੈਂ ਅਠਾਰਾਂ ਉੱਨੀ ਸਾਲ ਤੋਂ ਯੂਕੇ ਰਹਿ ਰਿਹਾ, ਤੇ ਯੂਕੇ ਦੇ ਰੋਜ਼ ਦਾ ਅਚੀਵਮੈਂਟ ਕਰਦੀਆਂ ਕੁੜੀਆਂ, ਤੇ ਕੋਈ ਹਰ ਬੰਦਾ ਅਚੀਵ ਕਰਦਾ ਤੇ ਚੰਗਾ ਵੀ ਹੁੰਦਾ, ਮਾੜਾ ਵੀ ਹੁੰਦਾ, ਤੇ ਉਹਦੇ ਬਾਰੇ ਦਿਖਾਇਆ ਗਿਆ ਵਾ। ਤੇ ਬਾਕੀ ਤੁਸੀਂ ਦੇਖੋਗੇ ਤੇ ਬਾਕੀ ਦੱਸਣਗੇ ਸ਼ਿਵਮ ਜੀ।
ਕਿਆ ਸ਼ਿਵਮ ਭਾਜੀ?
ਲਓ ਜੀ।
ਹਾਂ, ਕੋਈ ਗੱਲ ਨਹੀਂ।
ਅਸੀਂ
ਹੈਲੋ, ਸਤਿ ਸ਼੍ਰੀ ਅਕਾਲ ਜੀ। ਕੁੜੀਆਂ ਪੰਜਾਬ ਦੀਆਂ, ਜਿੱਦਾਂ ਦਾ ਸਾਡੀ ਵੈਬ ਸੀਰੀਜ਼ ਦਾ ਟਾਈਟਲ ਹੈ, ਉੱਦਾਂ ਦੀ ਸਾਡੀ ਵੈਬ ਸੀਰੀਜ਼ ਹੈ। ਕੁੜੀਆਂ ਦੀ ਕਹਾਣੀ ਹੈ ਤੇ ਕੁੜੀਆਂ ਦੀ ਫਿਲਮ ਹੈ, ਕੁੜੀਆਂ ਦਾ ਕਨਸੈਪਟ ਹੈ। ਮੋਸਟਲੀ ਕੀ ਹੁੰਦਾ ਕਿ ਜਦ ਕੋਈ ਫਿਲਮ ਬਣਦੀ, ਕੁਝ ਨਈ ਚੀਜ਼ ਬਣਦੀ ਹੈ, ਤਾਂ ਖਾਸ ਕਰ ਮੇਲ ਨੂੰ ਰੱਖ ਕੇ ਤਾਣਾ ਬਾਣਾ ਬੁਣਿਆ ਜਾਂਦਾ ਹੈ। ਸਰ ਕਹਿੰਦੇ ਕਿ ਅਸੀਂ ਕੁੜੀਆਂ ਦੇ ਉੱਪਰ ਕੁਝ ਬਣਾਉਣਾ ਹੈ, ਤੇ ਅਸੀਂ ਕੁੜੀਆਂ ਨੂੰ ਲੈ ਕੇ, ਕੁੜੀਆਂ ਦੀ ਕਹਾਣੀ ਕ੍ਰੀਏਟ ਕਰਕੇ, ਕੁੜੀਆਂ ਪੰਜਾਬ ਦੀਆਂ ਜਿਹੜੀਆਂ ਯੂਕੇ ਜਾਣਾ ਚਾਹੁੰਦੀਆਂ ਹੈ, ਉਹਨਾਂ ਦਾ ਸੁਪਨਾ ਯੂਕੇ ਜਾਣਾ, ਹਰ ਕੁੜੀ ਦੀ ਇੱਕ ਆਪਣੀ ਕਹਾਣੀ, ਉਹ ਕਿਉਂ ਜਾਣਾ ਚਾਹੁੰਦੀ ਹੈ, ਉੱਥੇ ਕੀ ਅਚੀਵ ਕਰਨਾ ਚਾਹੁੰਦੀ ਹੈ, ਬਸ ਉਹੀ ਸਾਰਾ ਤਾਣਾ ਬਾਣਾ ਬੁਣਿਆ। ਤੇ ਜੋਤੀ ਜੀ ਹੈ, ਵਿਸ਼ੂ ਹੈ, ਅਮਾਰਾ ਹੈ, ਮਾਹਿਰਾ ਹੈ ਔਰ ਰਾਜ ਧਾਲੀਵਾਲ ਮੈਡਮ ਹੈ। ਅੱਜ ਉਹਨਾਂ ਦੀ ਸ਼ੂਟਿੰਗ ਹੈ, ਉਹ ਨਹੀਂ ਆ ਪਾਏ। ਤਰਸੇਮ ਜੀ ਹੈ, ਨਿਰਵੈਰ ਜੀ ਹੈ, ਜਸਵੰਤ ਐਂਡ ਵਿਜੇ ਹੈ, ਇਹ ਯੂਕੇ ਤੋਂ ਆਏ ਨੇ ਸਪੈਸ਼ਲ। ਆਪਣੇ ਕੇਵਲ ਜੀ ਹੈ, ਪੂਰੀ ਟੀਮ ਹੈ। ਅੱਧੀ ਟੀਮ ਯੂਕੇ ਤੋਂ ਹੈ ਤੇ ਅੱਧੀ ਉਰੇ ਪੰਜਾਬੀ ਇੰਡਸਟਰੀ ਟੀਮ ਹੈ। ਤੇ ਮੈਂ ਹੁਣ ਇਹਨਾਂ ਨੂੰ ਕਹੂੰਗਾ ਜੀ ਆਪਣਾ ਤਰਸੇਮ ਜੀ ਨੂੰ, ਬਾਕੀ ਇਹ ਗੱਲ ਕਰਨਗੇ।
ਹੈਲੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੁੜੀਆਂ ਪੰਜਾਬ ਦੀਆਂ, ਜਿਹਦਾ ਟਾਈਟਲ ਹੀ ਆਪਣੇ ਆਪ 'ਚ ਬਹੁਤ ਕੁਝ ਦੱਸਦਾ ਹੈ ਕਿ ਇਹ ਕਹਾਣੀ ਕੁੜੀਆਂ ਦੀ ਹੈ, ਕਿਉਂਕਿ ਕੁੜੀਆਂ ਨੇ ਵੀ ਵੱਖ-ਵੱਖ ਖੇਤਰਾਂ 'ਚ ਬਹੁਤ ਮੱਲਾਂ ਮਾਰੀਆਂ ਨੇ। ਅੱਜ ਅਸੀਂ ਇਸ ਤੋਂ ਨਾ ਵਾਕਿਫ ਕੋਈ ਵੀ ਨਹੀਂ ਹੈਗਾ। ਤੇ ਜਦੋਂ ਅ, ਸ਼ਿਵਮ ਜੀ ਨਾਲ ਮੇਰੀ ਗੱਲ ਹੋਈ ਕਿ ਇੱਦਾਂ ਇੱਦਾਂ ਇੱਕ ਵੈਬ ਸੀਰੀਜ਼ ਕਰਨ ਜਾ ਰਹੇ ਹਾਂ ਭਾਜੀ, ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਵੀ ਇਹਦੇ ਵਿੱਚ ਕੰਮ ਕਰੋ, ਤੇ ਟਾਈਟਲ ਦੱਸਿਆ ਤੇ ਮੈਂ ਕਿਹਾ ਵੀ ਇਹ ਤਾਂ ਬਿਲਕੁਲ ਅਲੱਗ ਗੱਲ ਹੈ, ਕਿਉਂਕਿ ਨਹੀਂ ਤਾਣਾ ਬਾਣਾ ਆਮ ਕਰਕੇ, ਜਿਵੇਂ ਸ਼ਿਵਮ ਜੀ ਨੇ ਕਿਹਾ ਕਿ ਮੇਲ ਡੋਮੀਨੈਂਟ ਡੋਮੀਨੈਂਟ ਸਟੋਰੀਜ਼ ਹੁੰਦੀਆਂ ਨੇ ਤੇ ਉਹਦੇ ਵਿੱਚ ਜ਼ਿਆਦਾਤਰ ਬੰਦਿਆਂ ਦੀ ਗੱਲ ਕੀਤੀ ਜਾਂਦੀ ਹੈ, ਕੁੜੀਆਂ ਦੀ ਗੱਲ ਘੱਟ ਹੁੰਦੀ ਹੈ। ਤੇ ਫਿਰ ਗੱਲ ਆਈ ਕਿ ਮੈਂ ਕਿਹਾ ਵੀ ਇਹ ਪ੍ਰੋਡਿਊਸ ਕੌਣ ਕਰ ਰਹੇ ਨੇ? ਕਹਿੰਦੇ ਹਰਦੀਪ ਜੀ ਨੇ ਯੂਕੇ ਤੋਂ। ਮੈਂ ਕਿਹਾ ਜੀ ਠੀਕ ਹੈ, ਹਰਦੀਪ ਫਿਲਮਸ ਐਂਟਰਟੇਨਮੈਂਟ ਲਿਮਟਿਡ ਯੂਕੇ। ਤੇ ਮੈਨੂੰ ਬਹੁਤ ਵਧੀਆ ਲੱਗਿਆ, ਖਾਸ ਕਰ ਇਹੋ ਜਿਹੇ ਪ੍ਰੋਜੈਕਟ ਦਾ ਹਿੱਸਾ ਬਣਨਾ। ਜਦੋਂ ਅਸੀਂ ਬਰਾਬਰਤਾ ਦੀ ਗੱਲ ਕਰਦੇ ਹਾਂ ਤਾਂ ਕਿਉਂ ਨਾ ਅਸੀਂ ਕੁੜੀਆਂ ਦੀ ਗੱਲ ਕਿਉਂ ਨਹੀਂ ਕਰ ਸਕਦੇ, ਉਹਨਾਂ ਦੀ ਅਚੀਵਮੈਂਟਸ ਦੀ ਗੱਲ ਕਿਉਂ ਨਹੀਂ ਕਰ ਸਕਦੇ? ਸੋ ਇਹ ਕਹਾਣੀ ਉਸੇ ਉਹਨਾਂ ਕੁੜੀਆਂ ਦੀਆਂ ਅਚੀਵਮੈਂਟਸ, ਉਹਨਾਂ ਦੀ ਸਟਰਗਲਸ, ਉਹਨਾਂ ਦੇ ਜਿਹੜੇ ਆਪਣੀਆਂ ਫੈਮਿਲੀ ਵੈਲਿਊਜ਼, ਉਹਨਾਂ ਦਾ ਆਪਣੇ ਮਾਪਿਆਂ ਨਾਲ ਰਿਲੇਸ਼ਨ, ਅਫੈਕਸ਼ਨ, ਕਿ ਜਿੱਦਾਂ ਯੂਜ਼ਲੀ ਅਸੀਂ ਦੇਖਦੇ ਹਾਂ ਕਿ ਬੇਟੀਆਂ ਦਾ ਆਪਣੇ ਫਾਦਰਸ ਨਾਲ ਬਹੁਤ ਅਟੈਚਮੈਂਟ ਹੁੰਦੀ ਹੈ ਤੇ ਬੇਟਿਆਂ ਦੀ ਮਦਰਸ ਨਾਲ ਬਹੁਤ ਅਟੈਚਮੈਂਟ ਹੁੰਦੀ ਹੈ। ਤੇ ਇਹ ਬਹੁਤ ਕੁਝ ਐਕਚੁਅਲੀ ਅਸੀਂ ਬਹੁਤ ਜ਼ਿਆਦਾ ਡਿਟੇਲ ਚ ਇਸ ਕਰਕੇ ਵੀ ਨਹੀਂ ਜਾ ਸਕਦੇ, ਫਿਰ ਮਜ਼ਾ ਨਹੀਂ ਆਉਣਾ ਵੈਬ ਸੀਰੀਜ਼ ਦੇਖਣ ਦਾ। ਸੋ ਇਹ ਉਸ ਤਰ੍ਹਾਂ ਦੀ ਕਹਾਣੀ ਹੈ ਕਿ ਜਿਹਦੇ ਵਿੱਚ ਵੈਲਿਊਜ਼ ਵੀ ਨੇ, ਸਾਡਾ ਕਲਚਰ ਵੀ ਹੈ, ਕੁੜੀਆਂ ਦੀਆਂ ਅਚੀਵਮੈਂਟਸ ਵੀ ਨੇ, ਉਹਨਾਂ ਦੀ ਸਟਰਗਲ ਵੀ ਨੇ। ਔਰ ਫਿਰ ਸਭ ਤੋਂ ਗੱਲ ਅੱਧੀ ਕਹਾਣੀ, ਜਿਸ ਤਰ੍ਹਾਂ ਕਿ ਪ੍ਰੋਡਿਊਸਰ ਸਾਹਿਬ ਨੇ ਦੱਸਿਆ, ਸ਼ਿਵਮ ਜੀ ਨੇ ਕਿਹਾ ਕਿ ਅੱਧੀ ਇੱਥੇ ਸ਼ੂਟ ਹੋਣੀ ਹੈ ਤੇ ਅੱਧੀ ਯੂਕੇ ਸ਼ੂਟ ਹੋਏਗੀ। ਉਹਦੇ ਵਿੱਚ ਕੀ ਹੋਰ ਵੀ ਗੱਲਾਂ ਬਹੁਤ ਸਾਰੀਆਂ ਖੁੱਲ੍ਹ ਕੇ ਆਉਣਗੀਆਂ ਕਿ ਅਸੀਂ ਹਰ ਜਗ੍ਹਾ ਦਾ ਫਾਇਦੇ ਔਰ ਨੁਕਸਾਨ ਵੀ ਹੁੰਦੇ ਨੇ। ਅਸੀਂ ਬੜਾ ਹੀ ਸਬਜ਼ ਬਾਗ ਹੁੰਦਾ ਸਾਨੂੰ ਬੜੇ ਬੜੇ ਪਹਿਲਾਂ ਵੀ ਕੈਨੇਡਾ, ਯੂਕੇ, ਇਹ ਉਹ ਉਹ ਇੰਨੀ ਆਸਾਨ ਲਾਈਫ ਨਹੀਂ ਹੈਗੀ ਜਿੱਦਾਂ ਕਿ ਅੱਜ ਕੱਲ੍ਹ ਅਸੀਂ ਬਹੁਤ ਕੁਝ ਪੜ੍ਹਦੇ ਵੀ ਹਾਂ, ਸੁਣਦੇ ਵੀ ਹਾਂ। ਸੋ ਉਸ ਸਾਰੀ ਚੀਜ਼ ਦਾ ਜਿਹੜਾ ਤਾਣਾ ਬਾਣਾ ਹੈ ਉਸ ਦੁਆਲੇ ਬੁਣਿਆ ਗਿਆ ਤੇ ਉਹਨਾਂ ਦੀ ਸਟਰਗਲ, ਉਹਨਾਂ ਦੀ ਅਚੀਵਮੈਂਟਸ ਦੇ ਬਾਰੇ ਇਹ ਕਹਾਣੀ ਬਿਆਨ ਕਰਦੀ ਹੈ। ਸੋ ਮੈਂ ਤਾਂ ਪ੍ਰੋਡਿਊਸਰ ਸਾਹਿਬਾਨ ਨੂੰ ਮੁਬਾਰਕਬਾਦ ਦਿੰਦਾ ਔਰ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਇਹੋ ਜਿਹੇ ਖੂਬਸੂਰਤ ਪ੍ਰੋਜੈਕਟ ਦਾ ਹਿੱਸਾ ਬਣਨ ਦਾ ਮੈਨੂੰ ਮੌਕਾ ਦਿੱਤਾ, ਤੇ ਨਾਲ ਹੀ ਸ਼ਿਵਮ ਸ਼ਰਮਾ ਜੀ ਦਾ, ਜਿਨ੍ਹਾਂ ਨੇ ਮੇਰੇ ਤੇ ਟਰਸਟ ਕੀਤਾ, ਕਾਸਟ ਕੀਤਾ ਸਾਨੂੰ ਸਾਰਿਆਂ ਨੂੰ। ਸਾਡੀ ਸਾਰੀ ਬਹੁਤ ਪਿਆਰੀ ਖੂਬਸੂਰਤ ਕਾਸਟ ਹੈ, ਬਹੁਤ ਟੈਲੈਂਟਡ ਨੇ, ਜਿੰਨਾ ਕਿ ਕਹਿੰਦਾ ਜਿਹੜਾ ਜਿਹੜਾ ਜੋਸ਼ ਹੈ ਨਾ ਕੁੜੀਆਂ ਦਾ, ਉਹ ਦੇਖਣ ਨੂੰ ਮਿਲਿਆ ਸੀ ਦੋ ਤਿੰਨ ਦਿਨ ਜਿਹੜੀ ਸ਼ੂਟਿੰਗ ਕੀਤੀ ਹੈ, ਇਹਨਾਂ ਦੀ ਕਮਿਟਮੈਂਟ, ਇਹਨਾਂ ਦਾ ਟੈਲੈਂਟ। ਸੋ ਇਹ ਮੇਰੇ ਹਿਸਾਬ ਨਾਲ, ਔਰ ਸਾਡੇ ਅਸੀਂ ਗੱਲ ਵੀ ਕੱਲ੍ਹ ਕਰ ਰਹੇ ਸੀਗੇ ਕਿ ਇਹ ਵੈਬ ਸੀਰੀਜ਼ ਵਾਕਈ ਇੱਕ ਅਲੱਗ ਤਰ੍ਹਾਂ ਦੀ ਹੋਏਗੀ ਔਰ ਸਾਡੀਆਂ ਉਹਨਾਂ ਧੀਆਂ ਦੀਆਂ, ਉਹਨਾਂ ਭੈਣਾਂ ਦੀਆਂ ਕਹਾਣੀਆਂ ਨੇ, ਉਹਨਾਂ ਦੀ ਅਚੀਵਮੈਂਟਸ ਨੇ, ਉਹਨਾਂ ਦੀ ਸਟਰਗਲਸ ਦੇ ਉੱਤੇ ਹੈ। ਸੋ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਇਸ ਵੈਬ ਸੀਰੀਜ਼ ਨੂੰ ਪਸੰਦ ਵੀ ਕਰੋਗੇ ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਦੇ ਲਈ, ਕਿਉਂਕਿ ਤੁਸੀਂ ਸਾਡੇ ਸਾਰੇ ਕੰਮਾਂ ਨੂੰ ਅੱਗੇ ਪੇਪਰਸ ਦੇ through, electronic media, paper media ਦੇ ਥਰੂ ਲੋਕਾਂ ਤੱਕ ਪਹੁੰਚਾਉਂਦੇ ਹੋ ਤੇ ਤੁਹਾਡਾ ਵੀ ਇਕੁਅਲੀ ਯੋਗਦਾਨ ਹੈ। So thank you very much. ਇੰਨੀ ਕਹਾਣੀ ਹੈ, ਬਾਕੀ ਅੱਗੇ ਨਿਰਭੈ।
Thank you, thank you Nirbhai ਭਾਜੀ। ਲੁੱਕ ਤੁਹਾਡੀ ਬੜੀ ਕਮਾਲ ਦੀ, ਬੜੀ ਖੂਬਸੂਰਤ ਨਜ਼ਰ ਆ ਰਹੇ ਹੋ। ਪੋਜ਼ਿਟਿਵ ਕਰੈਕਟਰ ਹੈ, ਨੈਗੇਟਿਵ ਕਰੈਕਟਰ? ਮੈਨੂੰ ਤਾਂ ਲੱਗਦਾ ਕਿਤੇ ਕੋਈ ਕੋਈ ਏਜੰਟ ਤਾਂ ਨਹੀਂ ਬਣੇ ਹੋਏ ਕਿਤੇ?
ਆਏ ਨਹੀਂ, ਇਹ ਤਾਂ ਸਸਪੈਂਸ ਹੈ। ਸੋ ਮੈਂ ਸਭ ਤੋਂ ਪਹਿਲਾਂ ਤਾਂ ਮੀਡੀਆ ਜੋ ਸਾਡੇ ਸਾਹਮਣੇ ਹੈ, ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਤੁਹਾਡਾ ਬਹੁਤ ਸਹਿਯੋਗ ਚਾਹੀਦਾ ਸਾਨੂੰ, ਕਿਉਂਕਿ ਸਾਡਾ ਜਿਹੜਾ ਪ੍ਰੋਜੈਕਟ ਹੈ ਜਿਹਤੇ ਪ੍ਰੋਡਿਊਸਰ ਸਾਹਿਬ ਪੈਸਾ ਲਾ ਰਹੇ ਨੇ ਔਰ ਉਹਨਾਂ ਨੂੰ ਪ੍ਰਮੋਸ਼ਨ ਕਰਨ ਦੇ ਵਿੱਚ, ਪ੍ਰਚਾਰ ਪ੍ਰਸਾਰ ਕਰਨ ਦੇ ਵਿੱਚ ਤੁਹਾਡਾ ਸਾਨੂੰ ਯੋਗਦਾਨ ਚਾਹੀਦਾ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਤਰ੍ਹਾਂ ਦੀ ਜਿਹੜੀ ਸਮੱਸਿਆ ਹੈ ਪ੍ਰਵਾਸ ਦੀ, ਜਿਵੇਂ ਅਸੀਂ ਆਮ ਕਰਕੇ ਸੁਣਦੇ ਹਾਂ ਕਿ ਇੱਧਰੋਂ ਕੁੜੀਆਂ ਜਾਂਦੀਆਂ ਨੇ ਉੱਧਰ, ਮੈਂ ਇਹ ਨਹੀਂ ਕਹਿੰਦਾ ਕਿ ਸਾਰੀਆਂ ਕੁੜੀਆਂ ਦੇ ਨਾਲ ਇੱਕੋ ਕਹਾਣੀ ਵਾਪਰਦੀ ਹੈ। ਹਰੇਕ ਕੁੜੀ ਜਾਂ ਮੁੰਡਾ ਸਾਡਾ ਪ੍ਰਵਾਸ ਕਰਕੇ ਜਦੋਂ ਜਾਂਦਾ ਹੈ ਆਪਣੀ ਧਰਤੀ ਤੋਂ, ਉੱਥੇ ਉਹ ਇੱਧਰੋਂ ਸੁਪਨੇ ਲੈ ਕੇ ਜਾਂਦਾ ਹੈ ਤੇ ਉਹ ਉਹਨਾਂ ਦੇ ਸੁਪਨੇ ਕਿੰਨੇ ਕੁ ਪੂਰੇ ਹੋ ਪਾਉਂਦੇ ਨੇ। ਤੇ ਅੱਗੇ ਉਹ ਕੁੜੀਆਂ ਨੇ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਜਿਹੜੀਆਂ ਧੀਆਂ ਨੇ, ਤੇ ਉੱਥੇ ਜਾ ਕੇ ਉਹ ਸਟਰਗਲ ਕਰਦੀਆਂ ਨੇ ਤੇ ਦਿਨ ਰਾਤ ਕੰਮ ਕਰਨਾ ਤੇ ਪਿੱਛੇ ਆਪਣੇ ਪਰਿਵਾਰ ਦੇ ਨਾਲ ਜੁੜਨਾ, ਉਹਦੀ ਫੈਮਿਲੀ ਦੇ ਉਹਨਾਂ ਦੇ ਹਾਵ ਭਾਵ ਉਹਨਾਂ ਦੇ ਸਮਝਣੇ ਤੇ ਉਹਨਾਂ ਦੇ ਸੁਪਨੇ ਨੂੰ ਪੂਰੇ ਕਰਨ ਲਈ ਆਪਣੇ ਕਈ ਜਿਹੜੀਆਂ ਉਹਨੇ ਰੀਝਾਂ ਮਾਰ ਲੈਂਦੀਆਂ ਨੇ। ਸੋ ਇਹ ਕਹਾਣੀ ਹੈ, ਜਿਵੇਂ ਕਿ ਪਿਛਲੇ ਜਿਹੜੇ ਆਪਾਂ ਸਮੇਂ 'ਚ ਦੇਖਿਆ ਕਿ ਸਾਡਾ ਜਿਹੜਾ ਪੰਜਾਬੀ ਸਿਨੇਮਾ ਉਹ ਉਹਨੂੰ ਮਰਦ ਪ੍ਰਧਾਨ ਸਿਨੇਮਾ ਕਿਹਾ ਜਾਂਦਾ। ਪਿੱਛੇ ਥੋੜ੍ਹੀਆਂ ਮਿੱਥਾਂ ਟੁੱਟੀਆਂ, ਜਿਵੇਂ ਬੂਹੇ ਵਾਲੀਆਂ ਜਾਂ ਇੱਦਾਂ ਦੀਆਂ ਫਿਲਮਾਂ ਆਈਆਂ ਜਿਹਦੇ ਵਿੱਚ ਬਹੁਤ ਸਾਰੀਆਂ ਔਰਤਾਂ ਨੇ ਸ਼ਮੂਲੀਅਤ ਕੀਤੀ। ਉਸੇ ਤਰ੍ਹਾਂ ਪੰਜਾਬੀ ਦੀ ਮੈਨੂੰ ਲੱਗਦੀ ਹੈ ਕਿ ਪਹਿਲੀ ਵੈਬ ਸੀਰੀਜ਼ ਹੈ ਜਿਹਦੇ ਵਿੱਚ ਸਿਰਫ ਲੇਡੀਜ਼ ਜ਼ਿਆਦਾ ਨੇ ਤੇ ਕੁੜੀਆਂ ਦੀ ਗੱਲ ਕੀਤੀ ਹੈ ਤੇ ਕੁੜੀਆਂ ਹੀ ਅੱਗੇ ਆ ਰਹੀਆਂ ਨੇ, ਕੁੜੀਆਂ ਪੰਜਾਬ ਦੀਆਂ। ਸੋ ਉਹ ਕੁੜੀਆਂ ਜਿਹੜੀਆਂ ਪੰਜਾਬ ਦੇ ਵਿੱਚ, ਜਰਮਨ, ਕੈਨੇਡਾ, ਅਮਰੀਕਾ, ਪੂਰੀ ਦੁਨੀਆ ਦੇ ਵਿੱਚ ਸਾਡੀ ਧਰਤੀ ਤੋਂ ਗਈਆਂ ਹੋਈਆਂ ਨੇ, ਉਹਨਾਂ ਦੇ ਨਾਲ ਕੀ ਹੋਇਆ, ਉਹਨਾਂ ਦੀ ਜ਼ਿੰਦਗੀ ਤੇ ਆਧਾਰਿਤ ਖੱਟੀਆਂ ਮਿੱਠੀਆਂ ਯਾਦਾਂ, ਉਹਨਾਂ ਦੇ ਨਾਲ ਜਿਹੜੀਆਂ ਜੋ ਘਟਨਾਵਾਂ ਹੁੰਦੀਆਂ ਨੇ ਤੇ ਉਹ ਕਿਵੇਂ ਇੱਕ ਦੂਜੇ ਦੀ ਹੈਲਪ ਕਰਦੀਆਂ ਨੇ ਜਾਂ ਉਹਨਾਂ ਨਾਲ ਕੀ ਘਟਨਾਵਾਂ ਵਾਪਰਦੀਆਂ ਨੇ, ਇਹ ਸਸਪੈਂਸ ਹੈ ਇੱਕ ਕਹਾਣੀ ਦਾ। ਸੋ ਇਸ ਤਰ੍ਹਾਂ ਦੀ ਇੱਕ ਵੱਖਰੇ ਤਰ੍ਹਾਂ ਦੀ ਇਹ ਕਹਾਣੀ ਹੈ, ਕਿਉਂਕਿ ਆਪਾਂ ਆਮ ਕਰਕੇ ਸ਼ਬਦ ਹਮੇਸ਼ਾ ਹੀ ਫਿਲਮਾਂ ਵਾਲੇ ਵਰਤ ਲੈਂਦੇ ਹਾਂ ਕਿ ਉਹ ਵੱਖਰੇ ਤਰ੍ਹਾਂ ਦੀ ਹੈ। ਇਹਦੇ ਵਿੱਚ ਵੱਖਰਾਪਣ ਤੁਹਾਨੂੰ ਦਿਖਦਾ ਹੀ ਹੋਣਾ ਕਿ ਕੁੜੀਆਂ ਪੰਜਾਬ ਦੀ, ਸਿਰਫ ਕੁੜੀਆਂ ਦੀ ਗੱਲ ਕੀਤੀ ਗਈ ਹੈ ਕਿ ਉਹ ਅੱਗੇ ਜਾ ਕੇ ਆਪਣੇ ਸੁਪਨੇ ਸਾਕਾਰ ਕਰਦੀਆਂ ਨੇ। ਸੋ ਮੈਨੂੰ ਉਮੀਦ ਹੈ ਕਿ ਮੈਂ ਮੀਡੀਆ ਤੋਂ ਉਮੀਦ ਰੱਖਾਂਗਾ ਕਿ ਸਾਡੀ ਇਸ ਵੈਬ ਸੀਰੀਜ਼ ਨੂੰ ਤੁਸੀਂ ਜ਼ਰੂਰ ਪ੍ਰਮੋਟ ਕਰਿਓ। ਤੇ ਮੈਂ ਧੰਨਵਾਦ ਕਰਦਾ ਸ਼ਿਵ ਸ਼ਰਮਾ ਜੀ ਦਾ ਤੇ ਹਰਦੀਪ ਭਾਜੀ ਦਾ। ਮੈਨੂੰ ਇੰਗਲੈਂਡ ਤੋਂ ਫੋਨ ਆਇਆ ਸੀ ਤੇ ਕਹਿੰਦੇ ਜੀ ਤੁਹਾਨੂੰ ਅਸੀਂ ਰੋਲ ਦੇਤਾ, ਤੇ ਫਿਰ ਮੈਂ ਹੁਣ ਇੱਥੇ ਅਸੀਂ ਦੋ ਤਿੰਨ ਦਿਨ ਸੀਨ ਕਰੇ ਨੇ, ਰਾਤ ਵੀ ਅਸੀਂ ਦੋ ਵਜੇ, ਧੁੰਦ ਬਹੁਤ ਸੀ। ਤੇ ਮੈਂ ਡਾਇਰੈਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਇਹ 'ਚ ਕੰਮ ਕਰਨ ਦਾ ਮੌਕਾ ਮਿਲਿਆ। ਤੇ ਇਹ ਸ਼ੁਕਰ ਹੈ ਕਿ ਮੇਰੀ ਜੱਸੀ ਨੇ ਜਿਵੇਂ ਕਿਹਾ ਕਿ ਨੈਗੇਟਿਵ ਲੁੱਕ ਵਾਲੇ ਮੈਨੂੰ ਕਰੈਕਟਰ ਬੜੇ ਆਉਂਦੇ ਨੇ, ਮੈਂ ਉੱਦਾਂ ਤਾਂ ਹੈ ਨਹੀਂ ਵੈਸੇ, ਮੈਂ ਕਮੇਡੀਅਨ ਹਾਂ, ਮੇਰੀ ਲੁੱਕ ਇੱਦਾਂ ਦੀ ਹੈ। ਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਵੱਖਰਾ, ਥੋੜ੍ਹਾ ਪੋਜ਼ੀਟਿਵ ਜਿਹੜਾ ਕਰੈਕਟਰ ਮੈਂ ਕੀਤਾ, ਤੇ ਮੈਂ ਉਮੀਦ ਕਰਦਾ ਕਿ ਮੈਂ ਵੱਧ ਤੋਂ ਵੱਧ ਆਪਣਾ ਜਿਹੜਾ ਕੰਮ ਹੈ ਉਹ ਚੰਗੀ ਇਮਾਨਦਾਰੀ ਨਾਲ ਤੇ ਚੰਗਾ ਕਰਾਂਗਾ। Thank you Shivam ਜੀ, ਧੰਨਵਾਦ।
ਕਿਆ thank you, thank you sir, thank you sir. ਮੈਂ
ਹਾਂਜੀ, ਸਾਡੇ ਨਾਲ ਬੈਠੇ ਨੇ ਮਕੜਾਉਣਾ ਸਾਹਿਬ।
ਤੁਸੀਂ ਯੂਕੇ ਤੋਂ ਹੀ ਹੋ? Thank you.
Thank you ਜੀ ਸਾਰੇ ਮੀਡੀਆ ਪਰਸਨਸ ਦਾ, ਤੁਸੀਂ ਇੱਥੇ ਆਏ ਤੇ ਸਾਡੇ ਸਾਰੇ ਪ੍ਰੋਗਰਾਮ ਨੂੰ ਕਵਰ ਕਰਕੇ ਲੋਕਾਂ ਤੱਕ ਪਹੁੰਚਾਓਗੇ। ਮੈਂ ਇਹ ਵੈਬ ਸੀਰੀਜ਼ ਕੁੜੀਆਂ ਪੰਜਾਬ ਦੀਆਂ, ਕਿ ਜਿਹੜਾ ਨਾਂ ਤੋਂ ਹੀ ਨੈਚੁਰਲੀ ਹੈ, ਇਹੀ ਗੱਲ ਹੋ ਰਹੀ ਹੈ ਕਿ ਨਾਂ ਤੋਂ ਹੀ ਕਲੀਅਰ ਹੈ ਕਿ ਇਹਨਾਂ ਕੁੜੀਆਂ ਦੇ ਇਮੋਸ਼ਨਸ, ਇਹਨਾਂ ਕੁੜੀਆਂ ਦੀਆਂ ਪ੍ਰੋਬਲਮਸ ਇਹਦੇ ਵਿੱਚ ਦਿਖਾਈਆਂ ਜਾਣਗੀਆਂ। ਤੇ ਇੱਕ ਗੱਲ ਦੋ ਤਿੰਨ ਵਾਰ ਉਹਨਾਂ ਨੇ ਵੀ ਕਿਹਾ, ਉਹਨਾਂ ਨੇ ਕਿਹਾ ਕਿ ਕੁੜੀਆਂ ਦੇ ਆਲੇ ਦੁਆਲੇ ਤਾਣਾ ਬਾਣਾ ਬੁਣਿਆ ਹੋਇਆ, ਤੇ ਜਿਹੜਾ ਉਹ ਤਾਣਾ ਬਾਣਾ ਉਹ ਮੈਂ ਹੀ ਹਾਂ। ਜਿਹੜਾ ਤਾਣਾ ਬਾਣਾ ਬੁਣਿਆ ਹੋਇਆ ਮੈਂ ਹੀ ਹਾਂ। ਬੜਾ ਗ੍ਰੇ ਸ਼ੇਡ ਕਰੈਕਟਰ ਆ ਮੇਰਾ ਇਹਦੇ ਵਿੱਚ, ਤੇ ਮੈਨੂੰ ਅਹ, ਕੰਮ ਕਰਕੇ ਬਹੁਤ ਮਜ਼ਾ ਆਇਆ। ਹੁਣ ਅਸੀਂ ਅਹ, ਪੰਜਾਬ ਵਾਲਾ ਜਿਹੜਾ ਸ਼ਡਿਊਲ ਹੈ, ਰਾਤ ਹੀ ਉਹਦਾ ਪੈਕਅਪ ਹੋਇਆ, ਤੇ ਨੈਕਸਟ ਸ਼ਡਿਊਲ ਸਾਡਾ ਯੂਕੇ ਦੇ ਵਿੱਚ ਅਸੀਂ ਪਲਾਨ ਕਰ ਰਹੇ ਹਾਂ, ਤੇ ਜਲਦੀ ਉੱਥੇ ਜਾ ਕੇ ਅਸੀਂ ਅਗਲਾ ਸ਼ੂਟ ਕਰਾਂਗੇ। ਤੇ ਹਰਦੀਪ ਫਿਲਮਸ ਇੰਟਰਟੇਨਮੈਂਟ ਦੇ ਥਰੂ ਇਹ ਤੁਸੀਂ ਸਾਰੀ ਵੈਬ ਸੀਰੀਜ਼ ਦੇਖੋਗੇ। ਸ਼ਿਵਮ ਸ਼ਰਮਾ ਜੀ, ਜਿਨ੍ਹਾਂ ਨਾਲ ਮੇਰਾ ਕਾਫੀ ਦੇਰ ਤੋਂ ਪਿਆਰ ਸੀ, ਅਸੀਂ ਬੰਬੇ ਵੀ ਇਕੱਠੇ ਕਾਫੀ ਕੰਮ ਕਰਦੇ ਰਹੇ ਹਾਂ। ਇੱਥੇ ਹੁਣ ਅਸੀਂ ਪੰਜਾਬੀ ਇੰਡਸਟਰੀ 'ਚ ਅੱਛਾ, ਜਿਵੇਂ ਪੰਜਾਬੀ ਇੰਡਸਟਰੀ ਗਰੋ ਕਰ ਗਈ ਹੈ, ਰਾਈਜ਼ ਕਰ ਗਈ ਹੈ, ਉਵੇਂ ਉਵੇਂ ਜਿਵੇਂ ਜਿਵੇਂ ਅਸੀਂ ਇਹ ਕੰਮ ਸਾਰਾ ਕਰ ਰਹੇ ਹਾਂ, ਉਵੇਂ ਸਾਰੇ ਅਸੀਂ ਫਿਰ ਦੁਬਾਰਾ ਤੋਂ ਮਿਲ ਕੇ ਆਏ। ਬੰਬੇ ਦਾ ਕੰਮ ਅਸੀਂ ਕੀਤਾ ਬਹੁਤ, ਤੇ ਵੀ ਪੰਜਾਬ 'ਚ ਅਸੀਂ ਫਿਰ ਮਿਲ ਕੇ ਕੰਮ ਕਰ ਰਹੇ ਹਾਂ। ਤੇ ਮੈਂ ਜ਼ਿਆਦਾ ਇਸ ਸਟੋਰੀ ਬਾਰੇ ਡਿਸਕਲੋਜ਼ ਨਹੀਂ ਕਰੂੰਗਾ, ਕਿਉਂਕਿ ਫਿਰ ਉਹ ਮਜ਼ਾ ਖਤਮ ਹੋ ਜਾਂਦਾ। ਸੋ ਮੈਂ ਤਾਂ ਇੰਨਾ ਹੀ ਕਹਿ ਸਕਦਾ ਕਿ ਭਾਵੇਂ ਕੁੜੀਆਂ ਪੰਜਾਬ ਦੀਆਂ, ਪਰ ਤਾਣਾ ਬਾਣਾ ਤਾਂ ਮੈਂ ਹੀ ਹਾਂ। Thank you.
ਸਭ the title ਬਦਲਵਾ ਦਿਓ।
Thank you. So ma'am, U K ਦਾ ਤੁਹਾਡਾ ਕਰੈਕਟਰ ਹੈ, ਮਤਲਬ ਯੂਕੇ ਤੋਂ ਤੁਸੀਂ ਹੈਗੇ ਹੋ, ਇਹ ਕਰੈਕਟਰ ਤੁਸੀਂ ਕਿੱਦਾਂ ਰਿਲੇਟ ਕਰ ਰਹੇ ਹੋ ਇਸ ਕਹਾਣੀ ਨੂੰ ਆਪਣੇ ਨਾਲ?
ਹਾਂਜੀ। ਪਹਿਲਾਂ ਤਾਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਯੂਕੇ ਤੋਂ ਜਦੋਂ ਮੈਨੂੰ ਹਰਦੀਪ ਜੀ ਨੇ ਸਟੋਰੀ ਸੁਣਾਈ ਹਨਾ, ਤਾਂ ਮੈਂ ਦੱਸ ਨਹੀਂ ਸਕਦੀ। ਸਟੋਰੀ ਇੰਨੀ ਵਧੀਆ ਹੈ, Song ਇੰਨੇ ਵਧੀਆ। ਹਰ ਇੱਕ ਘਰ ਦੇ ਵਿੱਚ ਧੀ ਹੁੰਦੀ ਆ, ਭੈਣ ਹੁੰਦੀ ਆ, ਮਾਂ ਹੁੰਦੀ ਆ, ਹਨਾ। ਤੇ ਇਹ ਹੈ ਪੰ- ਹੈ ਹੀ ਸਟੋਰੀ ਤਾਂ ਕੁੜੀਆਂ ਪੰਜਾਬ ਦੀਆਂ। ਤੇ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਹਾਲੇ ਮੈਂ ਰਿਵੀਲ ਵੀ ਨਹੀਂ ਕਰ ਸਕਦੀ। ਬਸ ਇੰਨਾ ਹੀ ਕਵਾਂਗੀ ਕਿ ਹਰਦੀਪ ਜੀ ਔਰ ਡਾਇਰੈਕਟਰ ਸਾਹਿਬ ਜੋ ਵੀ ਕਰ ਰਹੇ ਆ ਕੁੜੀਆਂ ਵਾਸਤੇ, ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਕੁੜੀਆਂ ਸਾਡੀਆਂ ਬਹੁਤ ਸਟਰਗਲ ਕਰਦੀਆਂ ਤੇ ਆਪਣੀ ਮਿਹਨਤ ਦੇ ਨਾਲ ਅੱਗੇ ਵੀ ਆਉਂਦੀਆਂ। ਬਸ ਇੰਨਾ ਹੀ ਕਹਿਣਾ ਚਾਹਾਂਗੀ। ਤੇ ਬਾਕੀ ਤੁਸੀਂ ਪਲੀਜ਼ ਮੂਵੀ ਜ਼ਰੂਰ ਦੇਖਿਓ, ਸੀਰੀਜ਼, ਵੈਬ ਸੀਰੀਜ਼ ਜ਼ਰੂਰ ਦੇਖਿਓ, ਸੋਹਣੀ ਲੱਗੂਗੀ ਤੁਹਾਨੂੰ।
Thank you. Jyoti ma'am, ਬਿਲਕੁਲ ਤੁਸੀਂ ਜ਼ਰੂਰ ਸ਼ੇਅਰ ਕਰੋ ਆਪਣਾ ਐਕਸਪੀਰੀਅੰਸ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲੇ ਤਾਂ ਮੈਂ ਤਹਿ ਦਿਲੋਂ ਸ਼ੁਕਰਾਨਾ ਕਰਨਾ ਚਾਹੁੰਦੀ ਹਾਂ ਹਰਦੀਪ ਜੀ ਦਾ, ਜਿਨ੍ਹਾਂ ਨੇ ਮੈਨੂੰ ਇਸ ਵੈਬ ਸੀਰੀਜ਼ ਦਾ ਹਿੱਸਾ ਬਣਾਇਆ, ਤੇ ਸ਼ਿਵਮ ਜੀ ਦਾ, ਜਿਨ੍ਹਾਂ ਦੀ ਡਾਇਰੈਕਸ਼ਨ ਹੇਠ ਕੰਮ ਕਰਨ ਦਾ ਮੈਨੂੰ ਮੌਕਾ ਮਿਲਿਆ।
ਇੱਕ ਆਰਟਿਸਟ ਦੀ ਇਹੀ ਹਮੇਸ਼ਾ ਆਸ ਹੁੰਦੀ ਹੈ ਕਿ ਸਾਨੂੰ ਇੱਕ ਅੱਛੇ ਪ੍ਰੋਜੈਕਟ ਦਾ ਵਿੱਚ ਕੰਮ ਕਰਨ ਦਾ ਮੌਕਾ ਮਿਲੇ, ਤੇ ਜਦੋਂ ਮੈਨੂੰ ਕਾਲ ਆਈ ਇਸ ਦੇ ਰਿਲੇਟਿਡ, ਸਟੋਰੀ ਇੰਨੀ ਵਧੀਆ ਲੱਗੀ ਕਿ ਵਾਕਈ ਲੱਗਿਆ ਇਹ ਸਾਡੇ ਘਰ ਦੀ ਕਹਾਣੀ ਹੈ। ਜਦੋਂ ਤੁਸੀਂ ਸਾਰੇ ਦੇਖੋਗੇ, ਤੁਸੀਂ ਦੇਖੋਗੇ ਅਸੀਂ ਚਾਰ ਕੁੜੀਆਂ ਤੇ ਚਾਰਾਂ ਦੀ ਕਹਾਣੀ ਅਲੱਗ-ਅਲੱਗ ਹੈ, ਪਰ ਤੁਸੀਂ ਆਪਣੇ ਆਪ ਨੂੰ ਰਿਲੇਟ ਕਰੋਗੇ ਉਸ ਨਾਲ, ਤੁਹਾਨੂੰ ਲੱਗੇਗਾ ਕਿ ਵਾਕਈ ਇਹ ਮੇਰੀ ਭੈਣ ਦੀ ਕਹਾਣੀ ਹੈ, ਇਹ ਮੇਰੇ ਘਰ ਦੀ ਕਹਾਣੀ ਹੈ। ਇੰਨੀ ਸੋਹਣੀ, ਇੰਨੇ ਸੋਹਣੇ ਇਮੋਸ਼ਨਸ ਨੇ ਇਹਦੇ ਵਿੱਚ। ਹਰ ਇੱਕ ਦੀ ਲਾਈਫ ਦਾ ਜਿਹੜਾ ਸਟਰਗਲ ਹੁੰਦਾ ਹੈ, ਕਿਸ ਤਰ੍ਹਾਂ ਇੱਕ ਧੀ ਜਦੋਂ ਜੰਮਦੀ ਹੈ ਤੇ ਆਪਣੇ ਨਾਲ ਸੁਪਨੇ ਲੈ ਕੇ ਪੈਦਾ ਹੁੰਦੀ ਹੈ, ਉਹਦੇ ਪੇਰੈਂਟਸ ਦੇ ਕੁਝ ਸੁਪਨੇ ਹੁੰਦੇ ਨੇ। ਕਈ ਵਾਰੀ ਉਹਦੇ ਪੇਰੈਂਟਸ ਦੀ ਸੋਚ ਅਲੱਗ ਹੁੰਦੀ ਹੈ, ਬਟ ਕੁੜੀ ਦੀ ਸੋਚ ਅਲੱਗ ਹੁੰਦੀ ਹੈ, ਉਹ ਕੁਝ ਵੱਖਰਾ ਕਰਨਾ ਚਾਹੁੰਦੀ ਹੈ ਤੇ ਸਮਾਜ ਦੀ ਸੋਚ ਅਲੱਗ ਹੁੰਦੀ ਹੈ। ਹਰ ਇੱਕ ਦੀ ਸੋਚ ਨੂੰ ਇੱਕ ਧੀ ਕਿਸ ਤਰ੍ਹਾਂ ਅੱਗੇ ਪ੍ਰੈਜ਼ੈਂਟ ਕਰਦੀ ਹੈ, ਇਸ ਕਹਾਣੀ ਦੇ ਵਿੱਚ ਬਹੁਤ ਖੂਬੀ ਨਿਭਾਇਆ ਗਿਆ ਹੈ। ਤੇ ਮੈਨੂੰ ਵੀ ਇਸ ਵਿੱਚ ਇੱਕ ਪ੍ਰੀਤੀ ਨਾਮ ਦੀ ਕੁੜੀ ਦਾ ਕਰੈਕਟਰ ਕਰਨ ਦਾ ਮੌਕਾ ਮਿਲਿਆ। ਬਹੁਤ ਖੁਸ਼ਕਿਸਮਤ ਸਮਝਦੀ ਹਾਂ ਆਪਣੇ ਆਪ ਨੂੰ ਕਿ ਮੈਂ ਇਸ ਕਹਾਣੀ ਦਾ ਹਿੱਸਾ ਹਾਂ। Thank you so much Hardeep ji ਔਰ thank you so much Shivam ਜੀ। ਬਾਕੀ ਮੇਰੇ ਕਰੈਕਟਰ ਦੇ ਜਿਹੜੇ ਮੋੜ ਨੇ, ਇਹ ਜਦੋਂ ਤੁਸੀਂ ਵੈਬ ਸੀਰੀਜ਼ ਦੇਖੋਗੇ ਤੁਹਾਨੂੰ ਤਾਂ ਹੀ ਪਤਾ ਲੱਗੇਗਾ, ਹਲੇ ਅਸੀਂ ਰਿਵੀਲ ਨਹੀਂ ਕਰ ਸਕਦੇ ਹੋ, ਬਟ ਬਹੁਤ ਹੀ ਪਿਆਰੀ ਹੈ। ਇਹਦਾ ਟਾਈਟਲ ਟਰੈਕ ਇੰਨਾ ਕੁ ਪਿਆਰਾ, ਤੁਹਾਨੂੰ ਦਿਲ ਨੂੰ ਛੂਏਗਾ। ਜਦ ਵੀ ਤੁਸੀਂ ਇਸ ਕਹਾਣੀ ਨੂੰ ਦੇਖੋਗੇ, ਤੁਹਾਨੂੰ ਲੱਗੇਗਾ ਵਾਕਈ ਤੁਹਾਡੇ ਦਿਲ ਨੂੰ ਅੰਦਰ ਤੱਕ ਜਿਹੜੀ ਪਹੁੰਚ ਰਹੀ ਹੈ। ਸੋ ਬਲੈਸਡ ਫੀਲ ਕਰਦੀ ਹਾਂ ਅੱਜ ਇੱਥੇ ਬੈਠ ਕੇ ਤੁਹਾਡੇ ਸਭ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ। Thank you so much, thank you.
Thank you sir, thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਪਹੁੰਚੇ ਹੋ ਸਾਡੇ ਲਈ। ਤੇ thank you sir, Shivam sir ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਮੈਨੂੰ ਉਹਨਾਂ ਨੇ ਵੈਬ ਸੀਰੀਜ਼ ਦੇ ਵਿੱਚ ਕੰਮ ਕਰਨ ਦਾ ਮੌਕਾ ਦਿੱਤਾ। ਤੇ thank you so much sir Hardeep sir ਦਾ ਕਿ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਕੁੜੀਆਂ ਦੇ ਲਈ, ਵੈਬ ਸੀਰੀਜ਼ ਪਲਾਨ ਕੀਤੀ ਤੇ ਸਾਡਾ ਜਿਹੜਾ ਫਸਟ ਸਕੈਜੂਅਲ ਉਹ ਇੱਥੇ ਇੰਡੀਆ ਦਾ ਉਹ ਖਤਮ ਹੋ ਗਿਆ ਤੇ ਦੋ ਸਾਡੇ Song ਜਿਹੜੇ ਉਹ ਰਿਲੀਜ਼ ਹੋ ਚੁੱਕੇ ਆ, ਬਹੁਤ ਪਿਆਰੇ Song ਆ। ਤੇ ਜਿਹੜਾ ਮੈਂ ਕਰੈਕਟਰ ਪਲੇ ਕਰ ਰਹੀ ਹਾਂ ਉਹ ਹਿੰਦੂ ਦਾ, ਤੇ ਮੈਂ ਜ਼ਿਆਦਾ ਨਹੀਂ ਦੱਸੂੰਗੀ ਕਿਉਂਕਿ ਉਹ ਦੇਖਣ ਲਈ ਤੁਹਾਨੂੰ ਸਾਡੀ ਫੁੱਲ ਵੈਬ ਸੀਰੀਜ਼ ਦੇਖਣੀ ਪੈਣੀ ਆ, ਕੁੜੀਆਂ ਪੰਜਾਬ ਦੀਆਂ, ਤੇ ਜਿਹੜੀਆਂ ਕਿ ਬਹੁਤ ਜ਼ਿਆਦਾ ਮਿਹਨਤੀ ਨੇ, ਬਹੁਤ ਕੰਮ ਕਰਦੀਆਂ ਨੇ, ਆਪਣੇ ਮਾਂ ਪਿਓ ਦਾ ਵੀ ਖਿਆਲ ਰੱਖਦੀਆਂ ਨੇ ਤੇ ਅੱਗੇ ਜਾ ਕੇ ਉਹਨਾਂ ਨੂੰ ਕੀ ਕੀ ਪੜਾਅ ਦਾ ਸਾਹਮਣਾ ਕਰਨਾ ਪੈਂਦਾ, ਕੀ ਕੀ ਪ੍ਰੋਬਲਮਸ ਆਉਂਦੀਆਂ ਨੇ, ਤੇ ਇਹ ਤੁਹਾਨੂੰ ਵੈਬ ਸੀਰੀਜ਼ ਦੇ ਵਿੱਚ ਦਿਖਾਇਆ ਜਾਏਗਾ। ਤੇ ਸਾਰੀ ਟੀਮ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਤੇ ਜਿੰਨੀ ਸਾਡੀ ਕਾਸਟ ਆ ਬਹੁਤ ਮਿਹਨਤੀ ਆ ਤੇ ਜਿੰਨੇ ਸਾਡੇ ਕੋ ਐਕਟਰ ਨੇ ਵੀ ਬਹੁਤ ਮਿਹਨਤੀ ਨੇ ਤੇ ਤਹਿ ਦਿਲੋਂ ਸ਼ੁਕਰ ਕਰਦੀ ਹਾਂ ਸਾਰੇ ਮੀਡੀਆ ਸਰ ਜਿਹੜੇ ਇੱਥੇ ਪਹੁੰਚੇ ਨੇ। Thank you so much.
Thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Thank you so much. Media ਦਾ ਮੈਂ ਧੰਨਵਾਦ ਕਰਨਾ ਚਾਹਾਂਗੀ ਕਿ ਤੁਸੀਂ ਸਾਰੇ ਇੱਥੇ ਆਏ ਹੋ ਤੇ ਮੀਡੀਆ ਤੋਂ ਇਲਾਵਾ ਵੀ ਜਿਹੜੇ ਸਾਨੂੰ ਵੇਖਣ ਵਾਸਤੇ ਇੱਥੇ ਆਏ ਨੇ, ਉਹਨਾਂ ਦਾ ਵੀ ਤਹਿ ਦਿਲ ਤੋਂ thank you ਹੈ। ਤੇ ਸਾਡੀ ਅੱਜ ਪੂਰੀ ਟੀਮ ਇੱਥੇ ਮੌਜੂਦ ਹੈ ਤੁਹਾਡੇ ਸਾਹਮਣੇ ਕੁੜੀਆਂ ਪੰਜਾਬ ਦੀਆਂ ਦੀ। ਤੇ ਸਭ ਤੋਂ ਪਹਿਲੇ ਮੈਂ ਸਰ ਦਾ ਵੀ thank you ਕਹਿਣਾ ਚਾਹੂੰਗੀ ਤੇ ਸ਼ਿਵਮ ਸਰ the we thank you ਕਹਿਣਾ ਚਾਹਾਂਗੀ ਤੇ ਗੁਰਮੀਤ ਜੀ ਦਾ ਵੀ thank you ਕਹਿਣਾ ਚਾਹਾਂਗੀ ਕਿ ਇਹਨਾਂ ਤਿੰਨਾਂ ਨੇ ਮੇਰੇ ਉੱਤੇ ਟਰਸਟ ਕੀਤਾ ਕਿ ਮੈਂ ਮਾਹੀ ਦਾ ਕੈਰੈਕਟਰ ਬਹੁਤ ਚੰਗੇ ਤਰੀਕੇ ਨਾਲ ਨਿਭਾ ਸਕਦੀ ਹਾਂ, ਕਿਉਂਕਿ ਇਸ ਤੋਂ ਪਹਿਲੇ ਜਿਹੜਾ ਮੇਰਾ ਐਕਸਪੀਰੀਅੰਸ ਰਿਹਾ, ਉਹ ਮੇਰਾ ਮੁੰਬਈ ਤੋਂ ਜ਼ਿਆਦਾ ਐਕਸਪੀਰੀਅੰਸ ਰਿਹਾ। ਮੈਂ ਪੰਜਾਬ ਅ, ਪੰਜਾਬੀ ਸੀਰੀਅਲ ਦੇ ਨਾਲ ਨਾਲ ਹਿੰਦੀ ਸੀਰੀਅਲਸ ਕੀਤੇ ਨੇ ਤੇ ਇਹ ਐਕਸਪੀਰੀਅੰਸ ਮੇਰਾ ਬੰਬੇ ਦਾ ਐਕਸਪੀਰੀਅੰਸ ਜ਼ਿਆਦਾ ਹੈ। ਤੇ ਇਸ ਕਰਕੇ ਮੈਂ ਸ਼ਿਵਮ ਸਰ ਨੂੰ ਕਹਿਣਾ ਚਾਹਾਂਗੀ thank you so much ਕਿ ਤੁਸੀਂ ਮੇਰੇ ਉੱਤੇ ਟਰਸਟ ਕੀਤਾ ਤੇ ਇਹ ਵੈਬ ਸੀਰੀਜ਼ 'ਚ ਕੰਮ ਕਰਨ ਦਾ ਮੈਨੂੰ ਮੌਕਾ ਦਿੱਤਾ। ਵੈਲ, ਕੁੜੀਆਂ ਪੰਜਾਬ ਦੀਆਂ ਬਹੁਤ ਹੀ ਬਹੁਤ ਹੀ ਜ਼ਿਆਦਾ ਸੋਹਣਾ ਕਨਸੈਪਟ ਹੈ, ਕੁੜੀਆਂ ਦੇ ਉੱਤੇ ਕਨਸੈਪਟ ਹੈ ਤੇ ਸਾਡੇ ਜਿੰਨੇ ਵੀ ਕੋ ਐਕਟਰਸ ਹੈ, ਬਹੁਤ ਹੀ ਜ਼ਿਆਦਾ ਸਮਾਰਟ ਵਰਕ ਕਰਦੇ ਪਏ ਨੇ। ਪੂਰੀ ਟੀਮ ਜ਼ਿਆਦਾ ਸਮਾਰਟ ਵਰਕ ਕਰ ਰਹੀ ਹੈ, ਹਾਰਡ ਵਰਕ ਵੀ ਕਰ ਰਹੀ ਹੈ। ਠੰਡ ਦੇ ਵਿੱਚ, ਹੁਣ ਤਾਂ ਠੰਡ ਚਾਲੂ ਹੋ ਗਈ ਹੈ ਤੇ ਠੰਡ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ। I hope ਕਿ ਤੁਹਾਨੂੰ ਸਾਰਿਆਂ ਨੂੰ ਇਹ ਕਨਸੈਪਟ ਬਹੁਤ ਜ਼ਿਆਦਾ ਪਸੰਦ ਆਏਗਾ ਤੇ ਜ਼ਿਆਦਾ ਕੁਝ ਹਲੇ ਦੱਸ ਨਹੀਂ ਸਕਦੇ ਅਸੀਂ, ਤੁਹਾਨੂੰ ਵੈਬ ਸੀਰੀਜ਼ ਦੇਖਣੀ ਪਏਗੀ। ਜਲਦੀ ਵੈਬ ਸੀਰੀਜ਼ ਤੁਹਾਡੇ ਸਾਹਮਣੇ ਆਏਗੀ। So thank you so much.
Bye.
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਵੇਂ ਕਿ ਹੁਣ ਸਾਡੇ ਡਾਇਰੈਕਟਰ ਸਰ ਨੇ ਸ਼ਿਵਮ ਜੀ ਤੇ ਸਾਡੇ ਪ੍ਰੋਡਿਊਸਰ ਨੇ ਹਰਦੀਪ ਜੀ, ਤਾਂ ਸ਼ਿਵਮ ਸਰ ਨੇ ਮੈਨੂੰ ਫਿਲਮ ਸੁਣਾਈ, ਆਹ ਵੈਬ ਸੀਰੀਜ਼, ਸਾਰਾ ਕਨਸੈਪਟ ਦੱਸਿਆ। ਤਾਂ ਜਿਹੜੀ ਆਪਣੀ ਵੈਬ ਸੀਰੀਜ਼ ਹੈ, ਇਹਦਾ ਪੂਰਾ ਜਿਹੜਾ ਸਕਰੀਨ ਟਾਈਮ ਹੈ ਉਹ ਕੁੜੀਆਂ ਨੂੰ ਮਿਲਿਆ ਹੈ। ਤਾਂ ਪੰਜਾਬ 'ਚ ਇੱਦਾਂ ਦੀ ਵੈਬ ਸੀਰੀਜ਼ ਜਦ ਆਉਂਦੀਆਂ ਹੈ, ਕੁੜੀਆਂ ਦੇ ਓਰੀਐਂਟਡ, ਉਹਨਾਂ ਨੂੰ ਬਹੁਤ ਵਧੀਆ ਸਕਰੀਨ ਸਕਰੀਨ ਟਾਈਮ ਦਿੱਤਾ ਗਿਆ ਹੈ। ਤਾਂ ਮੇਰਾ ਜਿਹੜਾ ਕਰੈਕਟਰ ਹੈ ਉਹ ਸਿਮਰਨ ਦਾ ਹੈਗਾ ਹੈ। ਤਾਂ ਉਹ ਕਰੈਕਟਰ ਥੋੜਾ ਚੁਲਬੁਲਾ ਜਿਹਾ ਹੈ, ਥੋੜਾ ਅਪਸ ਐਂਡ ਡਾਊਨਸ ਆਉਂਦੇ ਆ ਤੇ ਪੰਜਾਂ ਦੀ ਜਿਹੜੀ ਸਟੋਰੀ ਹੈ ਉਹ ਬਹੁਤ ਡਿਫਰੈਂਟ ਆ। ਤਾਂ ਬਾਕੀ ਇਹ ਤੋਂ ਜ਼ਿਆਦਾ ਰਿਵੀਲ ਨਹੀਂ ਕਰਨਾ ਸੀ, ਕਿਉਂਕਿ ਸਾਨੂੰ ਦਿਖਾਣਾ ਵੀ ਹੈ ਕਿ ਸਾਡੀ ਵੈਬ ਸੀਰੀਜ਼ ਆ ਰਹੀ ਹੈ ਕੁੜੀਆਂ ਪੰਜਾਬ ਦੀਆਂ। ਤਾਂ ਬਾਕੀ thank you.